ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਟੀਮ ਪਹੁੰਚੀ ਹੈ ਪਿੰਡ ਭੜੀ ਪਨੈਚਾਂ ਵਿਖੇ। ਇਸ ਪਰਿਵਾਰ ਦੇ ਵਿੱਚ ਦੋ ਬਜ਼ੁਰਗ, ਇੱਕ ਬੇਬੇ, ਇੱਕ ਬਾਪੂ ਤੇ ਇੱਕ ਉਹਨਾਂ ਦਾ ਪੁੱਤਰ, ਜੋ ਕਿ ਪੁੱਤਰ ਨੌਜਵਾਨ ਹੈ, ਉਹ ਪੁੱਤਰ ਮਾਨਸਿਕ ਉਹਦੀ ਹਾਲਤ ਆ ਉਹ ਠੀਕ ਨਹੀਂ ਹੈ। ਬਜ਼ੁਰਗਾਂ ਨੇ ਦੱਸਿਆ ਵੀ ਕਾਫੀ ਲੰਬੇ ਸਮੇਂ ਤੋਂ ਉਹਨਾਂ ਦੀ ਜੋ ਮਾਨਸਿਕ ਮਾਨਸਿਕ ਦੀ ਦਵਾਈ ਚੱਲ ਰਹੀ ਹੈ। ਸੋ ਕੋਈ ਕੰਮਕਾਰ ਵੀ ਨਹੀਂ ਕਰਦਾ ਹੈਗਾ। ਇਹ ਬਜ਼ੁਰਗ ਮੈਨੂੰ ਲੱਗਦਾ ਸ਼ਾਇਦ ਸੱਤਰ ਪਝੱਤਰ ਅੱਸੀ ਸਾਲ ਦੇ ਹੋਣਗੇ। ਹੁਣ ਵੀ ਮੈਨੂੰ ਲੱਗਦਾ ਸ਼ਾਇਦ ਇਹ ਇੱਕ ਨਾਲ ਫੈਕਟਰੀ ਆ, ਉੱਥੇ ਰਾਤ ਦੀ ਜੋ ਸੇਵਾ ਕਰਦੇ ਨੇ, ਉੱਥੇ ਡਿਊਟੀ ਕਰਦੇ ਨੇ। ਅਤੇ ਮਨ ਨੂੰ ਦੇਖ ਕੇ ਬੜਾ ਭਾਵੁਕ ਹੋਇਆ ਕਿ ਕਿਸ ਤਰ੍ਹਾਂ ਜਾਂਦੇ ਹੋਣਗੇ। ਘਰ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿਹੋ ਜਿਹੇ ਘਰ ਦੇ ਹਾਲਾਤ ਨੇ, ਅਤੇ ਮਨ ਦੇਖ ਕੇ ਬੜਾ ਭਾਵੁਕ ਹੋਇਆ ਕਿ ਕਿਸ ਤਰ੍ਹਾਂ ਇਹਨਾਂ ਦੀ ਜ਼ਿੰਦਗੀ ਆ ਬਤੀਤ ਹੋ ਰਹੀ ਹੈ। ਸੋ ਇਹਨਾਂ ਨੇ ਇੱਕ ਦੋ ਵਾਰ ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਸਾਡੇ ਘਰ ਦੇ ਹਾਲਾਤ ਜ਼ਰੂਰ ਦੇਖ ਕੇ ਜਾਇਓ, ਅਤੇ ਦੇਖਦੇ ਹੋਏ ਘਰ ਦੇ ਵਿੱਚ ਪਹੁੰਚੇ ਹਾਂ ਤਾਂ ਦੇਖਣ ਤੋਂ ਬਾਅਦ ਮਨ ਬੜਾ ਭਾਵੁਕ ਹੋਇਆ ਕਿਸ ਤਰ੍ਹਾਂ ਇਹਨਾਂ ਦੀ ਜ਼ਿੰਦਗੀ ਆ ਉਹ ਬਤੀਤ ਕਰ ਰਹੇ ਨੇ। ਇਹ ਇੱਕ ਜ਼ਿੰਦਗੀ ਬਤੀਤ ਹੀ ਕਰ ਰਹੇ ਨੇ, ਬਸ ਸਮਝੀਏ ਆਪਾਂ ਇੱਕ ਟਾਈਮ ਕੱਟੀ ਕੱਟ ਰਹੇ ਨੇ। ਸੋ ਉਹਨਾਂ ਸਾਰੇ ਵੀਰਾਂ ਭੈਣਾਂ ਦਾ ਸਮੁੱਚੀ ਟੀਮ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੀ ਆ ਜੋ ਸਾਨੂੰ ਪੂਰਨ ਸਪੋਰਟ ਕਰ ਰਹੇ ਹੋ। ਤੁਹਾਡੇ ਸਪੋਰਟ ਸਦਕਾ, ਉਸ ਅਕਾਲ ਪੁਰਖ ਵਾਹਿਗੁਰੂ ਦੀ ਓਟ ਸਦਕਾ ਇਹ ਸੇਵਾਵਾਂ ਚੱਲ ਰਹੀਆਂ ਨੇ। ਇਹ ਸੇਵਾਵਾਂ ਕੇਵਲ ਤੇ ਕੇਵਲ ਲੋੜਵੰਦ ਪਰਿਵਾਰਾਂ ਤੱਕ ਚੱਲ ਰਹੀਆਂ ਨੇ। ਲੋੜਵੰਦ ਪਰਿਵਾਰਾਂ ਨੂੰ ਵੀ ਤੁਸੀਂ ਯਕੀਨ ਮੰਨਿਓ, ਕਾਫੀ ਜਗ੍ਹਾ ਤੋਂ ਫੋਨ ਵੀ ਆਉਂਦੇ ਨੇ ਕਿ ਸਾਡਾ ਇੱਥੇ ਰਾਸ਼ਨ ਖਤਮ ਹੋ ਗਿਆ, ਸਾਡਾ ਖਤਮ ਹੋ ਗਿਆ। ਸੋ ਉਹਨਾਂ ਨੂੰ ਵੀ ਇੱਕ ਆਪਣੀ ਟੀਮ ਦੀ ਆਸ ਬੱਝੀ ਹੋਈ ਆ। ਉਹਨਾਂ ਨੇ ਮਹੀਨੇ ਬਾਅਦ, ਦੋ ਮਹੀਨੇ ਬਾਅਦ ਫੋਨ ਵੀ ਕਰਦੇ ਨੇ ਕਿ ਸਾਡਾ ਹੁਣ ਰਾਸ਼ਨ ਖਤਮ ਹੋ ਗਿਆ, ਸਾਡਾ ਕੋਈ ਬੰਦੋਬਸਤ ਕਰੋ। ਇਹ ਸੇਵਾਵਾਂ ਚ ਤਾਂ ਚੱਲ ਰਹੀਆਂ ਨੇ ਜੇਕਰ ਤੁਹਾਡਾ ਸਾਨੂੰ ਸਹਿਯੋਗ ਮਿਲ ਰਿਹਾ ਹੈ ਅਤੇ ਗੁਰੂ ਸਾਹਿਬ ਦਾ ਆਪਣੇ 'ਤੇ ਪੂਰੀ ਸਮੁੱਚੀ ਟੀਮ 'ਤੇ ਮਿਹਰ ਭਰਿਆ ਹੱਥ ਰੱਖਿਆ ਗੁਰੂ ਸਾਹਿਬ ਨੇ, ਤਾਂ ਇਹ ਸੇਵਾਵਾਂ ਚੱਲ ਰਹੀਆਂ ਨੇ। ਅਸੀਂ ਉਹਨਾਂ ਦਾਨੀ ਵੀਰਾਂ ਦੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਜੋ ਸਾਨੂੰ ਆਪਣਾ ਦਿਲ ਖੋਲ੍ਹ ਕੇ ਇਹਨਾਂ ਸੇਵਾਵਾਂ ਵਿੱਚ ਆਪਣਾ ਦਸਵੰਧ ਹੈ ਜੋ ਉਹ ਪਾਉਂਦੇ ਨੇ। ਗੁਰੂ ਸਾਹਿਬ ਉਹਨਾਂ ਦੀਆਂ ਸ਼ੁਭ ਕਾਮਨਾਵਾਂ ਅਸੀਂ ਬੇਨਤੀ ਕਰਦੇ ਹਾਂ, ਗੁਰੂ ਸਾਹਿਬ ਅੱਗੇ ਅਰਦਾਸ ਕਰਦੇ ਹਾਂ ਕਿ ਉਹਨਾਂ ਦੇ ਸ਼ੁਭ ਕਾਮਨਾਵਾਂ ਉਹਨਾਂ ਦੇ ਪੂਰੀਆਂ ਹੋਣ, ਉਹਨਾਂ ਨੂੰ ਤੰਦਰੁਸਤੀ ਬਖਸ਼ ਸੱਚੇ ਪਾਤਸ਼ਾਹ, ਜੋ ਇਹਨਾਂ ਗਰੀਬਾਂ ਦੀਆਂ, ਲੋੜਵੰਦ ਪਰਿਵਾਰਾਂ ਦੀਆਂ ਜੋ ਭਾਵਨਾ ਸਮਝਦੇ ਨੇ।
ਕਿਉਂਕਿ ਇਸ ਸੰਸਾਰ ਦੇ ਵਿੱਚ ਸਾਰੇ ਨਹੀਂ ਭਾਵਨਾਵਾਂ ਸਮਝਦੇ ਹੁੰਦੇ, ਵਿਰਲੇ ਵਿਰਲੇ ਹੁੰਦੇ ਨੇ ਜੋ ਇਹਨਾਂ ਦੀਆਂ ਸ- ਭਾਵਨਾਵਾਂ ਕਿ ਕੀ ਭਾਵਨਾਵਾਂ, ਕਿਸ ਤਰ੍ਹਾਂ ਉਹ ਉਹਨਾਂ ਦੀ ਜ਼ਿੰਦਗੀ ਨੂੰ ਆਪਣੀ ਜ਼ਿੰਦਗੀ ਨਾਲ ਕੰਪੈਰੀਜ਼ਨ ਕਰਕੇ ਫੀਲ ਕਰਦੇ ਨੇ, ਤਾਂ ਇੱਥੇ ਤੱਕ ਇਹ ਭਾਵਨਾਵਾਂ ਦਾ ਪਤਾ ਲੱਗਦਾ ਹੈ। ਸੋ ਉਹਨਾਂ ਵੀਰਾਂ ਦਾ, ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਸ ਪਰਿਵਾਰ ਲਈ ਸਪੋਰਟ ਕੀਤੀ ਆ। ਸੋ ਅੱਗੋਂ ਤੋਂ ਵੀ ਸਮੁੱਚੀ ਟੀਮ ਇਹੀ ਆਸ ਕਰਦੀ ਆ ਕਿ ਤੁਸੀਂ ਸਾਨੂੰ ਇਸੇ ਤਰ੍ਹਾਂ ਸਪੋਰਟ ਕਰਦੇ ਰਹੋਗੇ, ਤਾਂ ਜੋ ਇਹਨਾਂ ਲੋੜਵੰਦ ਪਰਿਵਾਰਾਂ ਤੱਕ ਆਪਾਂ ਸਾਰੇ ਰਲ ਮਿਲ ਕੇ ਪਹੁੰਚ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ।